ਹਾਂਜੀ ਪਿਆਰਿਓ, ਆਪਾਂ ਸਾਰੇ ਆਸਟ੍ਰੇਲੀਆ ਆ ਗਏ ਆ ਤੇ ਇਸ ਵੇਲੇ ਮੈਲਬੌਰਨ ਵਿੱਚ ਆ। ਇਕੱਤੀ ਤੱਕ ਮੈਲਬੌਰਨ ਚ ਰਹਿਣਾ ਹੈ। ਇਸ਼ਤਿਹਾਰ ਫੇਸਬੁੱਕ ਤੇ ਪੈ ਗਿਆ ਸੀ, ਜਿਨ੍ਹਾਂ ਨੂੰ ਜਿਨ੍ਹਾਂ ਨੇ ਮਿਲਣਾ ਹੈ ਉਹ ਸੰਪਰਕ ਕਰ ਲੈਣ। ਉਸ ਤੋਂ ਬਾਅਦ ਬ੍ਰਿਸਬਨ ਜਾਣਾ ਹੈ, ਤਿੰਨ ਚਾਰ ਦਿਨ ਉੱਥੇ ਹੈਗੇ ਆ। ਉਸ ਤੋਂ ਅੱਗੇ ਅ, ਬੁਲਗੁਲਗੇ ਵੀ ਇੱਕ ਦਿਨ ਜਾਣਾ, ਫਿਰ ਬ੍ਰਿਸਬਨ ਜਾਣਾ, ਫਿਰ ਕੇਂਜ ਤਿੰਨ ਚਾਰ ਦਿਨ ਹੈਗਾ ਪ੍ਰੋਗਰਾਮ, ਫਿਰ ਦੁਬਾਰਾ ਅਸੀਂ ਮੈਲਬੌਰਨ ਵਿੱਚ ਮਾਈਂਡ ਰੀਸੈਟ ਕੈਂਪ ਲਾਉਣਾ। ਭੈਣ ਭਰਾ ਜਿਹੜੇ ਸਾਡੇ ਮਿਲਣ ਵਾਲੇ ਵੀਰ ਭਰਾ ਸਾਰੇ ਜਿਹੜੇ ਹੈਗੇ ਆ, ਮਿਲ ਸਕਦੇ ਆ, ਆ ਸਕਦੇ ਆ ਤੇ ਰਲ ਮਿਲ ਕੇ ਚਲੋ ਵਿਚਾਰਾਂ ਕਰਦੇ ਆ, ਇਕੱਠੇ ਬੈਠਾਂਗੇ। ਜਿਨ੍ਹਾਂ ਕੋਲ ਟਾਈਮ ਹੋਵੇ ਰਲ ਮਿਲ ਕੇ ਆਇਓ, ਜਰੂਰ ਮਿਲਾਂਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਰਦਾਰ ਦਲਜਿੰਦਰ ਸਿੰਘ ਹੋਣੀ, ਅਹ ਦਿਲਬਾਗ ਸਿੰਘ ਹੋਣੀ, ਇਹਨਾਂ ਦੇ ਆਪਣੇ ਪਰਿਵਾਰ, ਆਪਣੇ ਵੀਰ ਨੇ ਸਾਰੇ। ਇਹਨਾਂ ਦੇ ਘਰ ਵਿੱਚ ਹੁਣ ਆਪਾਂ ਇੱਥੇ ਠਹਿਰੇ ਹੋਏ ਆ ਮੈਲਬੌਰਨ ਵਿੱਚ, ਤੇ ਜਿਨ੍ਹਾਂ ਜਿਨ੍ਹਾਂ ਨੇ ਮਿਲਣਾ ਆਪਾਂ ਸਾਰੇ ਮਿਲਾਂਗੇ ਸਾਰਿਆਂ ਨੂੰ।